ਤਾਂ ਜਿਮਨੀ ਚੋਣਾਂ ਨੂੰ ਲੈ ਕੇ ਇੱਕ ਵਾਰ ਫਿਰ ਲੋਕ ਘਰਾਂ ਚੋਂ ਬਾਹਰ ਨਿਕਲਣੇ ਨੇ। ਹਾਲਾਂਕਿ ਸਰਦੀ ਦਾ ਮੌਸਮ ਹੈਗਾ ਔਰ ਲੋਕ ਹੁੰਮ ਹੁਮਾ ਕੇ ਪੋਲਿੰਗ ਸਟੇਸ਼ਨ ਤੇ ਪਹੁੰਚ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਵੇਲੇ ਲਾਈਨਾਂ ਲੱਗੀਆਂ ਹੋਈਆਂ ਨੇ। ਆਪਣੇ ਪਸੰਦੀਦਾ ਉਮੀਦਵਾਰ ਨੂੰ ਵੋਟ ਪਾਉਣ ਵਾਸਤੇ, ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰਨ ਵਾਸਤੇ ਘਰਾਂ ਚੋਂ ਨਿਕਲੇ ਨੇ। ਹਾਲਾਂਕਿ ਪਿਛਲੇ ਵਿਧਾਇਕ ਵੱਲੋਂ ਚੱਬੇਵਾਲ ਹਲਕੇ ਦੇ ਕਾਫੀ ਕੰਮ ਕਰਾਏ ਗਏ ਤੇ ਹੁਣ ਕੀ ਕੀ ਕੰਮ ਅਧੂਰੇ ਰਹਿੰਦੇ ਨੇ, ਜਿਸ ਨੂੰ ਲੈ ਕੇ ਲੋਕ ਇੱਥੇ ਪੁੱਜੇ ਨੇ, ਗੱਲਬਾਤ ਕਰਦੇ ਆ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਕੀ ਹੈ ਮਾਤਾ ਜੀ?
ਜਸਵੀਰ ਕੌਰ।
ਮਾਤਾ ਜੀ, ਕਿਹੜੇ ਕਿਹੜੇ ਕੰਮ ਰਹਿੰਦੇ ਨੇ ਹਲਕੇ ਦੇ ਜਿਹਨੂੰ ਲੈ ਕੇ ਹੁਣ ਤੁਸੀਂ ਵੋਟ ਪਾਉਣ ਆਏ ਹੋ?
ਹੁਣ ਇੰਨਾ ਕੰਮ ਤਾਂ ਸਾਰੇ ਹੀ ਇੱਥੇ ਰਹਿੰਦੇ ਹੈਗੇ ਆ। ਸਾਡੇ ਤਾਂ ਸੜਕਾਂ ਸਾਡੀਆਂ ਨਹੀਂ ਹੈਗੀਆਂ ਬਣੀਆਂ, ਨਾਲੀਆਂ ਗਲੀਆਂ ਦੇ ਸਾਡੇ ਮੰਦੇ ਹਾਲ ਹੋਏ ਪਏ ਆ। ਜਾਣੀ ਸਾਰਾ ਹੀ ਸਭ ਕੁਝ ਕਰਨ ਕਰਾਉਣ ਵਾਲਾ ਹੀ।
ਤੇ ਜਿਹੜੇ ਪਹਿਲਾਂ ਵਿਧਾਇਕ ਸੀਗੇ, ਉਹਨਾਂ ਵੱਲੋਂ ਕੰਮ ਹੋਏ ਨਹੀਂ ਹਲਕੇ ਦੇ?
ਸਾਡੇ ਨਹੀਂ ਇੱਥੇ, ਸਾਡੇ ਪਿੰਡ ਦਾ ਨਹੀਂ ਹੋਇਆ ਹੈ।
ਕਿਹੜੇ ਕਿਹੜੇ ਕੰਮ ਮੇਨ ਰਹਿੰਦੇ ਨੇ ਹਜੇ? ਮੇਨ ਜਿਹੜੇ ਜਿਹੜੇ ਪਹਿਲੇ, ਚਲੋ ਮਾਤਾ ਜੀ ਨੂੰ ਪੁੱਛ ਲੈ।
ਤੁਸੀਂ ਹੁਣ ਹੋਰ ਕਿਸੇ ਨੂੰ ਪੁੱਛ ਲਓ।
ਮਾਤਾ ਜੀ, ਕਿਹੜੇ ਕਿਹੜੇ ਕੰਮ ਰਹਿੰਦੇ ਨੇ ਇਲਾਕੇ ਦੇ ਜਿਹੜੇ ਹਜੇ ਹੋਣ ਵਾਲੇ ਰਹਿੰਦੇ ਨੇ ਔਰ ਜਿਹੜੇ ਜਿੱਤ ਕੇ ਆਉਣਗੇ ਪਹਿਲ ਦੇ ਆਧਾਰ ਤੇ ਤੁਹਾਡੇ ਇਲਾਕੇ ਦੇ ਕੰਮ ਕਰਾਉਣਗੇ?
ਸਾਡੇ ਗਲੀਆਂ ਦੇ ਤਾਂ ਕੰਮ ਹੋ ਗਏ ਉਹ ਆ ਸਾਰੇ, ਵਿੱਚ ਕੋਈ ਗਲੀ ਰਹਿੰਦੀ ਹੈ ਬਣਨੇ ਵਾਲੀ। ਤਾਂ ਇੱਕ ਇਹੋ ਆ, ਇੱਕ ਨਰੇਗਾ ਦਾ ਕੰਮ ਚੱਲਣਾ ਚਾਹੀਦਾ ਆ। ਇੱਕ ਸਾਡੇ ਬੱਚੇ ਪੜ੍ਹੇ ਲਿਖੇ ਘਰਾਂ 'ਚ ਬਹੁਤ ਜਾਣੀ ਕਿ ਉਹਨਾਂ ਨੂੰ ਮਿਹਨਤ ਵੀ ਕਰਕੇ ਨਹੀਂ ਨੌਕਰੀ ਮਿਲਦੀ, ਉਹਨਾਂ ਨੂੰ ਨੌਕਰੀ ਮਿਲਣੀ ਚਾਹੀਦੀ ਆ।
ਤੁਸੀਂ ਕੀ ਕਹਿੰਦੇ ਹੋ, ਤੁਹਾਨੂੰ ਕਿੱਦਾਂ ਲੱਗਦਾ ਵੀ ਕਿਹੜੇ ਕੰਮ ਜਿਹੜੇ ਹਲਕੇ ਦੇ ਹਜੇ ਤੱਕ ਨਹੀਂ ਹੋਏ, ਉਹ ਹੋਣੇ ਚਾਹੀਦੇ ਪਹਿਲ ਦੇ ਆਧਾਰ ਤੇ?
ਹਾਂਜੀ, ਨਿਆਣੇ ਕਾਮਯਾਬ ਹੋ ਜਾਣ, ਹੋਰ ਕੀ ਹੈ ਬਸ।
ਮੈਂ ਨੌਜਵਾਨਾਂ ਨੂੰ ਗੱਲ ਕਰਨ ਦੀ ਕੋਸ਼ਿਸ਼ ਕਰਦੇ ਕਿਉਂਕਿ ਨੌਜਵਾਨ ਭਵਿੱਖ ਹੈਗਾ ਦੇਸ਼ ਦਾ। ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਤੁਸੀਂ ਨੌਜਵਾਨੀ 'ਚ ਪੈਰ ਰੱਖਿਆ, ਵੋਟ ਕਾਸਟ ਕਰਨ ਆਏ ਹੋ, ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰਨ ਆਏ ਹੋ। ਕਿਹੜੇ ਕਿਹੜੇ ਕੰਮ ਆ ਜਿਹੜੇ ਚੱਬੇਵਾਲ 'ਚ ਨਹੀਂ ਹੱਲੇ ਤੱਕ ਹੋਏ ਔਰ ਜਿਹੜੇ ਹੋਣੇ ਚਾਹੀਦੇ ਪਹਿਲ ਦੇ ਆਧਾਰ ਤੇ?
ਹੋਈ ਜਾਂਦੇ ਸਰ।
ਹੋ ਰਹੇ ਕੰਮ?
ਹਾਂਜੀ, ਨਸ਼ਾ ਬੰਦ ਹੋਏ ਹੋਏ ਬਸ, ਹੋਰ ਤਾਂ ਕੋਈ ਨਹੀਂ ਆ। ਇਹੀ ਆ ਬਸ, ਨਿਆਣਿਆਂ ਨੂੰ ਨੌਕਰੀਆਂ ਨੌਕਰੀਆਂ ਮਿਲਣ ਬਸ, ਜਿਹੜੇ ਵਿਹਲੇ ਘੁੰਮਦੇ ਆ ਬਸ।
ਪਲੇ ਗਰਾਊਂਡ ਵਗੈਰਾ ਹੈਗਾ ਸਾਰਾ ਕੁਝ?
ਪਲੇ ਗਰੁੱਪ ਬਣਾ ਰਹੇ ਆ ਸਰ।
ਬਣਾ ਰਹੇ ਆ?
ਹਾਂਜੀ।
ਸਾਰੇ ਕੰਮ ਹੋ ਰਹੇ ਆ?
ਸਾਰੇ ਕੰਮ।
ਤਾਂ ਬਿਲਕੁਲ ਇਸ ਵੇਲੇ ਚੱਬੇਵਾਲ ਦੇ ਵਿੱਚ ਵੋਟ ਕਾਸਟ ਕਰਨ ਲੋਕੀ ਸਵੇਰੇ ਸਵੇਰੇ ਪਹੁੰਚੇ ਨੇ। 8 ਵਜੇ ਦਾ ਸਮਾਂ ਹੋ ਚੁੱਕਾ ਹੈ ਔਰ ਤਮਾਮ ਜਿਹੜੇ ਪੋਲਿੰਗ ਸਟੇਸ਼ਨ ਹੈਗੇ ਨੇ, ਬੂਥ ਹੈਗੇ ਨੇ, ਉੱਥੇ ਜਮਾਵੜਾ ਲੱਗਣਾ ਸ਼ੁਰੂ ਹੋ ਚੁੱਕਾ ਹੈ ਤੇ ਲੋਕ ਲਗਾਤਾਰ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰਨ ਵਾਸਤੇ ਪਹੁੰਚ ਰਹੇ ਨੇ। ਔਰ ਪਲੇਗਰਾਉਂਡ ਨੂੰ ਲੈ ਕੇ ਲੋਕਾਂ ਦੇ ਵਿੱਚ ਕੁਝ ਸਵਾਲ ਹੈਗੇ ਨੇ, ਪਲੇਗਰਾਉਂਡ ਬਣਾਉਣੀਆਂ ਚਾਹੀਦੀਆਂ ਨੇ। ਜਿਹੜੇ ਲੋਕ ਨਸ਼ਿਆਂ ਦੇ ਵਿੱਚ ਲਿਪਤ ਹੈਗੇ ਨੇ, ਉਹਨਾਂ ਨੌਜਵਾਨਾਂ ਨੂੰ ਨਸ਼ੇ ਤੋਂ ਬਾਹਰ ਕੱਢਣ ਦੀ ਗੱਲ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਸਵੇਰ ਤੋਂ ਹੀ ਬੂਥਾਂ ਦੇ ਉੱਤੇ ਲੋਕ ਪਹੁੰਚ ਰਹੇ ਨੇ। ਹਾਲਾਂਕਿ ਹਲਕਾ ਮੌਸਮ ਠੰਡੀ ਦਾ ਹੈਗਾ ਜ਼ਰੂਰ, ਪਰ ਲੋਕ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰਨ ਵਾਸਤੇ ਜ਼ਰੂਰ ਪਹੁੰਚ ਰਹੇ ਨੇ। ਸਵੇਰ ਦਾ ਸਮਾਂ ਹੈਗਾ, ਕਰੀਬਨ ਕਰੀਬਨ 8 ਵਜੇ ਦਾ ਸਮਾਂ ਹੈਗਾ ਤੇ ਲੋਕ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰਨ ਪਹੁੰਚ ਰਹੇ ਨੇ। ਔਰ ਇਹ ਸੂਬੇ ਦੇ ਚਾਰ ਹਲਕਿਆਂ ਦੇ ਵਿੱਚ ਇਸ ਵੇਲੇ ਜ਼ਿਮਨੀ ਚੋਣਾਂ ਹੋ ਰਹੀਆਂ। ਜੇ ਮੈਂ ਚੱਬੇਵਾਲ ਦੀ ਗੱਲ ਕਰਾਂ ਜਾਂ ਡੇਰਾ ਬਾਬਾ ਨਾਨਕ ਦੀ ਗੱਲ ਕਰੀਏ, ਉੱਥੇ ਦੂਸਰੇ ਪਾਸੇ ਬਰਨਾਲੇ ਦੇ ਵਿੱਚ ਵੀ ਜ਼ਿਮਨੀ ਚੋਣਾਂ ਅੱਜ ਹੋ ਰਹੀਆਂ ਨੇ। ਤੇ ਇਸੇ ਤਰ੍ਹਾਂ ਭਾਈ ਸਾਹਿਬ, ਵੋਟ ਕਾਸਟ ਕਰਕੇ ਆਏ ਹੋ, ਕਿਹੜੇ ਕਿਹੜੇ ਕੰਮ ਜਿਹੜੇ ਹਲਕੇ 'ਚ ਨਹੀਂ ਹੋਏ ਹੈਗੇ, ਜਿਹੜੇ ਹੋਣੇ ਚਾਹੀਦੇ ਆ ਫੌਰੀ ਤੌਰ ਤੇ ਉੱਤੇ?
ਕੰਮ ਜੀ ਤਕਰੀਬਨ ਹੋਇਆ ਹੀ ਆ, ਬਸ ਸੜਕਾਂ ਸੁੜਕਾਂ ਦਾ ਰਹਿੰਦਾ, ਬਾਕੀ ਤਾਂ ਠੀਕ ਆ ਹੋਏ।
ਲੱਗਦਾ ਕੰਮ ਹੋ ਰਹੇ ਆ, ਪਿਛਲੇ ਵਿਧਾਇਕ ਨੇ ਕੰਮ ਕੀਤੇ ਨੇ?
ਹਾਂਜੀ ਹਾਂਜੀ, ਕਰੀ ਜਾਂਦੇ, ਵਧੀਆ ਕੰਮ ਕਰ ਰਹੇ ਆ। ਹਾਂਜੀ।
ਤੇ ਹੁਣ ਕਿਹੜੇ ਮੇਨ ਕੰਮ ਕਿਹੜੇ ਨੇ ਜਿਹੜੇ ਫੌਰੀ ਤੌਰ ਤੇ ਹੋਣੇ ਚਾਹੀਦੇ, ਯਾਨੀ 23 ਤਰੀਕ ਨੂੰ ਰਿਜ਼ਲਟ ਆਉਣ ਤੇ ਐਸੇ ਮਹੀਨੇ ਦੇ ਵਿੱਚ ਲਾਸਟ ਵਿੱਚ ਕੰਮ ਸ਼ੁਰੂ ਹੋ ਜਾਵੇ?
ਮੇਨ ਕੰਮ ਪਹਿਲੇ ਨੰਬਰ ਸੜਕਾਂ ਦਾ ਹੀ ਆ ਜੀ, ਹੋਰ ਹਾਂਜੀ, ਸੜਕਾਂ ਖਰਾਬ ਆ।
ਸੜਕਾਂ ਰਹਿੰਦੀਆਂ ਨੇ ਬਣਨ ਵਾਲੀਆਂ। ਠੀਕ ਹੈ, ਧੰਨਵਾਦ। ਤਾਂ ਬਿਲਕੁਲ ਹਲਕੇ ਦੇ ਲੋਕ ਜਿਹੜੇ ਹੈਗੇ ਨੇ, ਜਿਹੜੇ ਆਪਣੀਆਂ ਵੋਟ ਕਾਸਟ ਕਰਨ ਪੁੱਜੇ ਨੇ, ਉਹਨਾਂ ਦਾ ਕਹਿਣਾ ਕਿ ਸੜਕਾਂ ਕੁਝ ਕੁ ਟੁੱਟੀਆਂ ਹੈਗੀਆਂ, ਜਿਹਨਾਂ ਦਾ ਕੰਮ ਫੌਰੀ ਤੌਰ ਤੇ ਹੋਣਾ ਚਾਹੀਦਾ। ਔਰ ਲਗਾਤਾਰ ਇਸ ਜ਼ਿਮਨੀ ਚੋਣਾਂ ਨਾਲ ਜੁੜੀ ਹੋਈ ਅਪਡੇਟ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਉਂਦੇ ਰਵਾਂਗੇ। ਫਿਲਹਾਲ ਇਸ ਵੇਲੇ ਚੱਬੇਵਾਲ ਦੇ ਵਿੱਚ ਮੌਜੂਦ ਹਾਂ, ਜਿੱਥੇ ਲੋਕ ਆਪਣੀਆਂ ਵੋਟ ਕਾਸਟ ਕਰਨ ਵਾਸਤੇ ਬੂਥਾਂ ਤੇ ਪਹੁੰਚ ਰਹੇ ਨੇ। ਅੱਜ ਵੋਟਾਂ ਪੈਣੀਆਂ ਨੇ, 20 ਤਰੀਕ ਹੈਗੀ ਆ, 23 ਤਰੀਕ ਨੂੰ ਇਹਨਾਂ ਦਾ ਰਿਜ਼ਲਟ ਆਣਾ ਹੈ। ਔਰ ਹਲਕਾ ਚੱਬੇਵਾਲ ਦੇ ਲੋਕਾਂ ਨੇ ਕਿਸ ਦੇ ਹੱਕ ਦੇ ਵਿੱਚ ਵੋਟ ਕਾਸਟ ਕੀਤੀ ਹੈ, 23 ਤਰੀਕ ਨੂੰ ਪਤਾ ਲੱਗ ਜਾਣਾ ਹੈ। ਪਰ ਅੱਜ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ ਇਹ ਵੋਟ ਕਾਸਟ ਕਰਨੇ, ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰਨਗੇ। 23 ਤਰੀਕ ਨੂੰ ਪਤਾ ਲੱਗੇਗਾ ਕਿ ਹਲਕੇ ਚੱਬੇਵਾਲ ਦੇ ਲੋਕਾਂ ਨੇ ਕਿਸ ਦੇ ਸਿਰ ਫਤਵਾ ਸੁਣਾਇਆ। ਕੈਮਰਾਮੈਨ ਸੁਖਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ, ਚੱਬੇਵਾਲ।